ਦਲ سامنے ਆਏ ਇਹਨਾਂ ਨੇ ਉਸੇ ਦਿਨ ਸਵੇਰੇ ਕਰੀਬ 12 ਵਜੇ ਹਰਦੁਆਰ ਤੋਂ ਇੱਕ ਬਾਈਕ ਚੋਰੀ ਕੀਤਾ ਉਹ ਬਾਈਕ ਤੇ ਹੀ ਗਏ ਆਪਣਾ ਜਮਨानगर ਗਏ ਜਮਨानगर ਦੇ ਕੋਲੋਂ ਦਾ ਇਹ ਦੋਸ਼ੀ ਰਿਆਂ ਵਾਲਾ ਜਮਨानगर ਜ਼ਿਲ੍ਹੇ ਦੇ ਉਸ ਬੰਦੇ ਨੂੰ ਵੀ ਇਮੀਗ੍ਰੇਸ਼ਨ ਸੈਂਟਰ ਵਾਲੇ ਨੂੰ ਵੀ ਪਹਿਲਾਂ ਐਕਸਟਰਸ਼ਨ ਦੀ ਕਾਲ ਆਈ ਸੀ ਫਿਰ ਉੱਥੇ ਫਾਇਰਿੰਗ ਕੀਤੀ ਇਹਨਾਂ ਨੇ ਫਾਇਰਿੰਗ ਕਰਕੇ ਉੱਥੇ ਉੱਥੇ ਬਾਈਕ ਗ੍ਰੇਸ ਆਫ ਗੋਡ ਉੱਥੇ ਵੀ ਕੋਈ ਇੰਜਰ ਨਹੀਂ ਹੋਇਆ ਉਸ ਤੋਂ ਬਾਅਦ ਇਹ ਸਿੱਤਾ ਮੋਹੱਲੀ ਆ ਗਏ ਸ਼ਾਮ ਨੂੰ ਮੋਹੱਲੀ ਆ ਗਏ ਸੀ ਵਾਲੀ ਆ ਕਿ ਇਹਨਾਂ ਨੇ ਪਹਿਲਾਂ ਰਕੀ ਕੀਤੀ ਇਹਨਾਂ ਦੇ ਘਰ ਤੇ ਕਿ ਕਿੱਥੋਂ ਜਾ ਸਕਦੇ ਨੇ ਕਿੱਥੋਂ ਭੱਜ ਸਕਦੇ ਆ ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਮੌਕਾ ਦੇਖ ਕੇ ਜਿਹੜੀ ਫਾਇਰਿੰਗ ਕੀਤੀ ਕੋਈ ਲੋਕਲ ਇਨਵੋਲਵਮੈਂਟਸ ਆ سامنے ਆ ਰਹੀ ਹੈ ਕੋਈ ਨਾ ਨਾ ਸਾਥ ਕਿਸੇ ਨੇ ਦਿੱਤਾ ਹੋਵੇ ਉਸ ਤੋਂ ਬਾਅਦ ਆਫਟਰ ਇਨਸੀਡੈਂਟ ਇਹ ਕਿੱਥੇ ਭੱਜੇ ਨਹੀਂ ਇਹ ਆਫਟਰ ਇਨਸੀਡੈਂਟ ਇਹ ਉਹ ਸਾਡਾ ਜੋ ਵੀ ਸਾਡੀ ਜਿਹੜੀ ਸਾਡੀ ਆਪਰੇਸ਼ਨਲ ਡਿਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸੈਕੰਡ ਅਕਿਊਜ਼ਡ ਆ ਸੀ ਉਹਨੂੰ ਉਹਦੇ ਪਿੱਛੇ ਲੱਗੇ ਹੋਏ ਆ ਬਟੇ ਇਹ ਹੈ ਕਿ ਉਸ ਸਾਈਡ ਨੂੰ ਹੀ ਜਿਹੜਾ ਜਿੱਥੋਂ ਆਏ ਸੀਗੇ ਜਮਨਗਰ ਸਾਈਡ ਨੂੰ ਦੇਖੋ ਕੋਈ ਲੋਕਲ ਇਨਵੋਲਵਮੈਂਟ ਨਹੀਂ ਹਾਲੇ ਤੱਕ ਲੋਕਲ ਇਨਵੋਲਵਮੈਂਟ ਇਹ ਚਾਰੀਵਾਲ ਨੂੰ ਕੋਈ ਐਕਸਟਰੈਕਸ਼ਨ ਕਾਲ ਆਈ ਸੀਗੀ ਹਾਂਜੀ ਉਹਨਾਂ ਨੂੰ ਕੁਝ ਦਿਨ ਪਹਿਲਾਂ ਕਿੰਨੇ ਪੈਸੇ ਮੰਗੇ ਇਹ ਪੈਸੇ ਨਹੀਂ ਬਸ ਉਹਨਾਂ ਨੇ ਤਾਂ ਉਹ ਡਿਮਾਂਡ ਕੀਤੀ ਉਹਨਾਂ ਨੇ ਅਮਾਉਂਟ ਐਗਜ਼ੈਕਟ ਨਹੀਂ ਦੱਸੀ ਸਰ ਕਿਉਂਕਿ ਕਾਲਾ ਰਾਣਾ ਤਾਂ ਹੈ ਫਿਲਹਾਲ ਦਿੱਲੀ ਦੇ ਜੇਲ੍ਹ ਚ ਹੈ ਉਹੀ ਆਪਰੇਟ ਕਰ ਰਿਹਾ ਜਾਂ ਫਿਰ ਜੀ ਦਾ ਤੁਸੀਂ ਕਿਹਾ ਕਿ ਵਿਦੇਸ਼ ਚ ਬੈ ਕੇ ਹੋਰ ਵੀ ਜਿਹੜੇ ਦੇਖੋ ਕਾਲਾ ਰਾਣਾ ਗੈਂਗ ਦੇ ਕੁਝ ਬੰਦੇ ਫੋਰਨ ਚ ਵੀ ਹੈਗੇ ਨੇ ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਹ ਉਹ ਸਾਰੇ ਐਸੋਸੀਏਟਿਡ ਹੀ ਐ ਇੱਕ ਗੈਂਗ ਬਣਾ ਕੇ ਜਿਹੜਾ ਇਹ ਐਕਸਟਰੈਕਸ਼ਨ ਪ੍ਰੈਕਟਸ ਚਲਾ ਰਹੀ ਸੀ ਕਿਉਂਕਿ ਜੋ ਉਸੇ ਜਿਹੜਾ ਇਹਨਾਂ ਦਾ ਮੇਨ ਹੁੰਦਾ ਕਰਪਨ ਸੀ ਉਹ ਫੜ ਲਿਆ। ਮੋਹਾਲੀ ਸ਼੍ਰੀ ਹਰਮਨਦੀਪ ਖਾਸ ਜਿਹਦੇ ਜਿਹੜੇ ਦਿਸ਼ਾ ਦਿਸ਼ਾ ਉਹਨਾਂ ਦੇ ਲੀਡਰਸ਼ਿਪ ਅੰਦਰ ਮੋਹਾਲੀ ਪੁਲਿਸ ਜਿਹੜੀ ਲਗਾਤਾਰ ਨਸ਼ਿਆਂ ਦੇ ਖਿਲਾਫ ਤੇ ਮਾੜੇ ਅੰਸ਼ਰਾਂ ਖਿਲਾਫ ਜਿਹੜੇ ਇੱਕ ਲਗਾਤਾਰ ਕੈਂਪੇਨ ਚਲਾ ਮੋਹਾਲੀ ਪੁਲਿਸ ਨੇ ਚਲਾਇਆ ਹੋਇਆ ਹੈ। ਇਹਦੇ ਵਿੱਚ ਅਸੀਂ ਜਿਹੜੇ ਪਹਿਲਾਂ ਵੀ ਕਾਫੀ ਸਫਲਤਾ ਪ੍ਰਾਪਤ ਕੀਤੀ ਹੈ। ਇਸੇ ਲੜੀ ਦੇ ਵਿੱਚ ਇੱਕ ਅਸੀਂ ਅੱਜ ਤੁਹਾਨੂੰ ਦੱਸਣਾ ਜਾਵਾਂਗੇ ਕਿ ਮਿਤੀ 15 ਮਈ ਨੂੰ ਰਾਤ ਨੂੰ ਕਰੀਬ 10 ਵਜੇ ਕੁਸ਼ਪਿੰਦਰ ਸਿੰਘ ਜਿਹੜੇ ਕਿ ਪਿੰਗੀ ਢੱਲੀਵਾਲ ਦੇ ਨਾਮ ਤੋਂ ਫੇਮਸ ਹੈ ਉਹਨਾਂ ਦੇ ਘਰੇ ਸੈਕਟਰ 71 ਦੇ ਵਿੱਚ ਦੋ ਨਾਮਲੂਮ ਲੜਕੇ ਜਿਹੜੇ ਬਾਈਕ ਤੇ ਆਏ ਤੇ ਉਹਨਾਂ ਨੇ ਫਾਇਰਿੰਗ ਕੀਤੀ ਸੀ ਉਹਨਾਂ ਦੇ ਘਰ ਦੇ ਬਾਹਰ ਜਿਹੜੇ ਮੌਕੇ ਤੋਂ ਸਾਨੂੰ ਸੱਤ ਅੱਠ ਖਾਲੀ ਖੋਲ ਵੀ ਮਿਲੇ ਸੀਗੇ ਐਸੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਉੱਥੇ ਮੌਕੇ ਤੇ ਮਾਨਯੋਗ ਐਸਐਸਪੀ ਸਾਹਿਬ ਤੇ ਮੋਹਾਲੀ ਪੁਲਿਸ ਜੀ ਜਿਹੜੀਆਂ ਸਾਰੇ ਸੀਨੀਅਰ ਆਫੀਸਰ ਮੌਕੇ ਤੇ ਪਹੁੰਚੇ ਐਸਪੀਸੀਟੀ ਸ਼੍ਰੀ ਸ਼੍ਰੀਨਿਵਲਾਲ ਜੀ ਆਈਪੀਐਸ ਐਸਪੀਡੀ ਮੈਂ ਖੁਦ ਸਾਡੇ ਐਸਪੀ ਆਪਰੇਸ਼ਨ ਤਰਵਿੰਦਰ ਸਿੰਘ ਐਸਡੀਐਸਪੀ ਸਿਟੀ 1 ਨੇ ਪ੍ਰਤਵੀ ਸਿੰਘ ਜਲ ਉਂਝਾਸੀ ਆਈਏ ਤੇ ਐਸਐਚਓ ਮਡੋਰ ਸਾਰੇ ਜਿਹੜੇ ਤੁਰੰਤ ਮੌਕੇ ਤੇ ਪਹੁੰਚੇ ਐਸਐਸਪੀ ਸਾਹਿਬ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਬਾਕੀ ਤੋਂ 팀ਾ ਜਿਹੜੀਆਂ ਐਸਪੀਸੀਟੀ ਸਾਹਿਬ ਦੇ ਅੰਦਰ ਤੇ ਐਸਪੀ ਆਪਰੇਸ਼ਨ ਸਾਹਿਬ ਦੇ ਅੰਦਰ ਬਣਾਈਆਂ ਗਈਆਂ ਐਸੇ ਲੜੀ ਦੇ ਵਿੱਚ ਸਾਡੀ ਜਿਹੜੀ ਅੰਤਜਾਰ ਸੀ ਇਹ ਹੈਮਿੰਦਰ ਸਿੰਘ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੇ 22 ਤਰੀਕ ਨੂੰ ਇਸ ਮਕਦਮੇ ਦੇ ਵਿੱਚ ਜਿਹੜਾ ਦੋਸ਼ੀ ਇੱਕ ਅੰਕਿਤ ਰਾਣਾ son of ਰਜੇਸ਼ ਕੁਮਾਰ ਨੂੰ ਯਮਨਾਨਗਰ ਤੋਂ ਰੈਸਟ ਕਰ ਲਿਆ ਜਿਹੜਾ ਅੰਕਿਤ ਰਾਣਾ ਇਹ ਇਹਨੇ ਇੱਕ ਹੋਰ ਦੂਸਰੇ ਦੋਸ਼ੀ ਨਾਲ ਮਿਲ ਕੇ ਦੋਨੋਂ ਬਾਈਕ ਤੇ ਆਏ ਸੀ ਕਿ ਇਹਨਾਂ ਨੇ ਉਸ ਦਿਨ ਪਹਿਲਾਂ ਦਾ ਸਵੇਰੇ 15 ਮਈ ਨੂੰ ਇਹਨਾਂ ਨੇ ਸਵੇਰੇ ਪਹਿਲਾਂ ਯਮਨਾਨਗਰ ਦੇ ਵਿੱਚ ਇੱਕ ਫਲਾਈਂਗ ਕਲਰਸ ਇਮੀਗ੍ਰੇਸ਼ਨ ਸੈਂਟਰ ਹੈ ਉੱਥੇ ਫਾਇਰਿੰਗ ਕੀਤੀ ਉੱਥੇ ਫਾਇਰਿੰਗ ਕਰਨ ਤੋਂ ਬਾਅਦ ਇਹ ਉਸੇ ਬਾਈਕ ਤੇ ਉੱਤਰਾਖੰਡ ਨੰਬਰ ਦੀ ਬਾਈਕ ਸੀਗੀ ਉਸੇ ਬਾਈਕ ਤੇ ਇਹ ਮੋਹਾਲੀ ਆਇਆ ਇਹ ਮੋਹਾਲੀਆ ਕਿ ਇਹਨਾਂ ਨੇ ਸ਼ਾਮ ਨੂੰ ਪਹਿਲਾਂ ਇਹਨਾਂ ਦੇ ਘਰ ਦੀ ਰੈਕੀ ਕੀਤੀ ਰੈਕੀ ਕਰਨ ਤੋਂ ਬਾਅਦ ਰਾਤੀ ਕਰੀਬ 10 ਵਜੇ ਦੇ ਕਰੀਬ ਇਹਨਾਂ ਨੇ ਇਹਨਾਂ ਦੇ ਘਰ ਦੇ ਪਿੰਕੀ ਢਾਲੀ ਵਾਲ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਸੱਡੇ ਜਿਹੜੇ ਇੰਚਾਰਜ ਸੀਆਈਏ ਦੀ ਟੀਮ ਹੈ ਇਹਨਾਂ ਨੇ ਬੜਾ thorough ਸਾਇੰਟਿਫਿਕ ਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਕੰਮ ਕੀਤਾ ਤੇ ਜਦੋਂ ਕਰੀਬ 1.200 ਕਿਲੋਮੀਟਰ ਦੀ ਸੀਸੀਟੀਵੀ ਟ੍ਰੇਲ ਵੀ ਫਾਲੋ ਕੀਤੀ ਸਾਇੰਟੀਫਿਕ ਐਵੀਡੈਂਸ ਵੀ ਕਲੈਕਟ ਕੀਤਾ ਹਿਊਮਨ ਇੰਟੈਲੀਜੈਂਸ ਦੇ थ्रू ਵੀ ਕੰਮ ਕੀਤਾ ਤਾਂ 22 ਤਰੀਕ ਨੂੰ ਅਸੀਂ ਜਿਹੜਾ ਇਹ ਇੱਕ ਦੋਸ਼ੀ ਹੈ ਇਹ ਇਹਨੂੰ ਰੈਡਿਫਾਈ ਕਰਕੇ ਅਰੈਸਟ ਕਰ ਲਿਆ ਹੈ ਜਿਹੜੇ ਦੋਸ਼ੀ ਨੇ ਉਸ ਟਾਈਮ ਜਾਣ ਤੋਂ ਪਹਿਲਾਂ ਇੱਕ ਪਿੰਕੀ ਧਾਲੀਵਾਜੀ ਦੇ ਘਰ ਦੇ ਬਾਹਰ ਇੱਕ ਆਪਣਾ ਪੋਸਟਰ ਵੀ ਲਗਾ ਗਿਆ ਸੀ ਜਿਸ 'ਤੇ ਕਾਲਾ ਰੈਨਾ ਗੈਂਗ ਲਿਖਿਆ ਹੋਇਆ ਸੀਗਾ ਬੇਸਿਕਲੀ ਇਹਨਾਂ ਦਾ ਜਿਹੜਾ ਮੇਨ ਹੈ ਇਹਨਾਂ ਦੇ ਕੁਝ ਜਿਹੜੇ ਸਾਥੀ ਨੇ ਬਾਰਵੀਂ ਬੈਠੇ ਨੇ ਇੰਡੀਆ ਤੋਂ ਬਾਹਰ ਫੋਰਨ ਤੋਂ ਵੀ ਆਪਰੇਟ ਕਰ ਰਹੇ ਨੇ ਤੇ ਜਿਹੜਾ ਇਹ ਕਾਲਾ ਰਾਣਾ ਹੈਗਾ ਗੈਂਗਸਟਰ ਇਹ ਸਟੈਂਡ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦਾ ਹੈ ਇਹਨਾਂ ਦਾ ਮੇਨ ਮੋਟਿਵ ਐਕਸਟਰੈਕਸ਼ਨ ਹੀ ਸੀਗਾ ਇਹਨਾਂ ਨੇ ਪਹਿਲਾਂ ਜਮਨਨਗਰ ਦੇ ਵਿੱਚ ਫਾਇਰਿੰਗ ਕੀਤੀ ਫਿਰ ਇੱਥੇ ਆ ਕੇ ਆਪਣੇ ਮੋਹਾਲੀ ਦੇ ਵਿੱਚ ਫਾਇਰਿੰਗ ਕੀਤੀ ਬਟ ਅਸੀਂ ਇਹ ਜਿਹੜਾ ਗੈਂਗ ਹੈ ਬਸਟ ਕਰ ਲਿਆ ਇਹਦਾ ਦੂਸਰਾ ਸਾਥੀ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ ਤੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕ੍ਰਿਮੀਨਲ ਐਕਟੀਵਿਟੀ ਹੈ ਉਹ ਮੋਹਾਲੀ ਦੇ ਵਿੱਚ ਜੇ ਕੋਈ ਪਹਿਲੇ ਤਾਂ ਅਸੀਂ ਹੁਣੇ ਦਿਨ ਇਹ ਜੇ ਹੋਈ ਤਾਂ ਸੀ ਉਹਦੇ ਸਖਤੀ ਨਾਲ ਕਾਰਵਾਈ ਕੀਤੀ ਹੈ